ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillon village food ਤੇ। ਅੱਜ ਆਪਾਂ ਤੁਹਾਨੂੰ ਭਿੰਡੀ ਦੋ ਪਿਆਜ਼ਾਂ ਦੀ ਰੈਸਪੀ ਆ ਜਿਹੜੀ ਉਹ ਬਣਾ ਕੇ ਦਿਖਾਵਾਂਗੇ। ਆਪਾਂ ਅਕਸਰ ਰੈਸਟੋਰੈਂਟ ਵਿੱਚ ਜਾ ਕੇ ਇਹਨੂੰ ਜ਼ਰੂਰ ਟਰਾਈ ਕਰਦੇ ਹਾਂ, ਤੁਸੀਂ ਇੱਕ ਵਾਰ ਇਹਨੂੰ ਘਰ ਵਿੱਚ ਵੀ ਬਣਾ ਕੇ ਦੇਖੋ। ਇਹ ਸਬਜ਼ੀ ਹੈ ਜਿਹੜੀ ਬਹੁਤ ਹੀ ਛੇਤੀ ਬਣ ਕੇ ਤਿਆਰ ਹੁੰਦੀ ਹੈ ਅਤੇ ਇਹਨੂੰ ਤੁਸੀਂ ਪਰੌਂਠੇ ਨਾਲ ਜਾਂ ਰੋਟੀ ਨਾਲ, ਜਿੰਨਾ ਤੁਹਾਡਾ ਦਿਲ ਕਰੇ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਅਤੇ ਅੱਜ ਆਪਾਂ ਨੇ ਜਿਹੜੀ ਇਹ ਰੈਸਪੀ ਬਣਾਈ ਹੈ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਹੈ। ਜੇਕਰ ਤੁਸੀਂ ਮੇਰੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਨਾਲ ਬਣੇ ਰਹੋ ਵੀਡੀਓ ਦੇ ਐਂਡ ਤੱਕ। ਚਲੋ ਆਪਾਂ ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ। ਅਤੇ ਭਿੰਡੀ ਦੋ ਪਿਆਜ਼ਾ ਬਣਾਉਣ ਦੇ ਲਈ ਮੈਂ ਅੱਧਾ ਕਿਲੋ ਭਿੰਡੀ ਲਈ ਹੈ। ਇਹ ਭਿੰਡੀ ਨੂੰ ਮੈਂ ਰਾਤ ਧੋ ਕੇ ਚੰਗੀ ਤਰ੍ਹਾਂ ਸੁੱਕਣ ਦੇ ਲਈ ਰੱਖ ਦਿੱਤਾ ਸੀਗਾ ਤਾਂ ਕਿ ਜਿਹੜਾ ਇਹਦਾ ਪਾਣੀ ਆ ਸਾਰਾ ਸੁੱਕ ਜਾਵੇ। ਅਤੇ ਹੁਣ ਆਪਾਂ ਭਿੰਡੀ ਨੂੰ ਉੱਪਰਲੋਂ ਵੀ ਕੱਟਾਂਗੇ ਅਤੇ ਇਹਦੇ ਨੀਚੇ ਵਾਲਾ ਪਾਰਟ ਆ ਜਿਹੜਾ ਉਹ ਵੀ ਕੱਟ ਲਵਾਂਗੇ, ਡੰਡੀ ਵਾਲਾ। ਅਤੇ ਇਹਨਾਂ ਨੂੰ ਆਪਾਂ ਦੋ ਹਿੱਸਿਆਂ ਦੇ ਵਿੱਚ ਕੱਟ ਲੈਣਾ। ਆਪਾਂ ਨੇ ਇਹਨੂੰ ਜ਼ਿਆਦਾ ਛੋਟੇ ਸਾਈਜ਼ ਵਿੱਚ ਨਹੀਂ ਕੱਟਣਾ। ਦੇਖੋ ਜਿਹੜੀ ਇਹ ਭਿੰਡੀਆਂ ਨੇ ਸਾਰੀਆਂ ਮੈਂ ਕੱਟ ਕੇ ਤਿਆਰ ਕਰ ਲਈਆਂ ਨੇ, ਵਿੱਚ ਛੋਟਾ ਸਾਈਜ਼ ਵੀ ਸੀਗਾ ਭਿੰਡੀਆਂ ਦਾ ਅਤੇ ਉਹਨਾਂ ਨੂੰ ਮੈਂ ਸਿਰਫ ਉੱਪਰੋਂ ਅਤੇ ਨੀਚਿਓਂ ਹੀ ਕੱਟਿਆ ਸੀਗਾ, ਉਹਨਾਂ ਨੂੰ ਉੱਦਾਂ ਹੀ ਸਾਬਤੀਆਂ ਮੈਂ ਰਹਿਣ ਤਾ ਸੀ। ਅਤੇ ਜੇਕਰ ਤੁਹਾਡੇ ਕੋਲ ਭਿੰਡੀਆਂ ਥੋੜ੍ਹੇ ਵੱਡੇ ਸਾਈਜ਼ ਦੀਆਂ ਹੋਣ ਤਾਂ ਤੁਸੀਂ ਉਹਨਾਂ ਦੇ ਤਿੰਨ ਪੀਸ ਵੀ ਕਰ ਸਕਦੇ ਹੋ। ਆਪਾਂ ਨੇ ਦੇਖੋ ਇਹ ਸਾਰੀਆਂ ਭਿੰਡੀਆਂ ਇਸ ਸਾਈਜ਼ ਦੇ ਵਿੱਚ ਕੱਟ ਲਈਆਂ ਨੇ। ਇਹਨਾਂ ਦੇ ਵਿੱਚ ਇੱਕ ਪੀਸ ਆ ਜਿਹੜਾ ਮੈਨੂੰ ਵੱਡਾ ਲੱਗਿਆ ਸੀ, ਉਹਦੇ ਮੈਂ ਦੋ ਟੁਕੜੇ ਕਰ ਲਏ ਨੇ। ਅਤੇ ਇਸੇ ਤਰ੍ਹਾਂ ਆਪਾਂ ਭਿੰਡੀਆਂ ਕੱਟ ਕੇ ਰੱਖ ਲਈਆਂ ਨੇ। ਅਤੇ ਭਿੰਡੀਆਂ ਨੂੰ ਬਣਾਉਣ ਦੇ ਲਈ ਆਪਾਂ ਨੇ ਚਾਰ ਪੰਜ ਪਿਆਜ਼ ਲਏ ਨੇ। ਜਿਹੜੇ ਛੋਟੇ ਸਾਈਜ਼ ਦੇ ਪਿਆਜ਼ ਨੇ ਇਹਨਾਂ ਨੂੰ ਆਪਾਂ ਚਾਰ ਭਾਗਾਂ ਦੇ ਵਿੱਚ ਕੱਟ ਲੈਣਾ। ਕੱਟ ਕੇ ਚਾਰ ਭਾਗਾਂ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਕਲੀਆਂ ਨੇ ਆਪਾਂ ਨੇ ਅਲੱਗ-ਅਲੱਗ ਕਰ ਲੈਣੀਆਂ ਨੇ। ਸਾਰੀਆਂ ਲੇਅਰਾਂ ਨੇ ਜਿਹੜੀਆਂ ਉਹਨਾਂ ਨੂੰ ਖੋਲ੍ਹ ਲਵਾਂਗੇ। ਅਤੇ ਦੇਖੋ ਇਸ ਤਰ੍ਹਾਂ ਆਪਾਂ ਨੇ ਚਾਰ ਹਿੱਸੇ ਕਰ ਲਏ ਨੇ ਪਿਆਜ਼ ਦੇ ਛੋਟੇ ਸਾਈਜ਼ ਦੇ ਦੇ। ਅਤੇ ਹੁਣ ਆਪਾਂ ਨੇ ਦੂਜਾ ਪਿਆਜ਼ ਆ ਉਹ ਵੀ ਇਸੇ ਤਰ੍ਹਾਂ ਕੱਟ ਲੈਣਾ। ਜੜ ਵਾਲਾ ਪਾਰਟ ਆ ਜਿਹੜਾ ਆਪਾਂ ਨੇ ਪਿਆਜ਼ ਦਾ ਉਹ ਕੱਢ ਲੈਣਾ। ਅਤੇ ਦੇਖੋ ਇਸੇ ਤਰ੍ਹਾਂ ਆਪਾਂ ਨੇ ਦੂਜਾ ਪਿਆਜ਼ ਆ ਜਿਹੜਾ ਇਹ ਵੀ ਕੱਟ ਲਿਆ ਏ। ਅਤੇ ਜਿਹੜੇ ਇਹ ਤਿੰਨ ਪਿਆਜ਼ ਸੀਗੇ ਇਹਨਾਂ ਨੂੰ ਮੈਂ ਇੱਦਾਂ ਹੀ ਕੱਟ ਲਿਆ। ਅਤੇ ਹੁਣ ਆਪਾਂ ਇਹਨਾਂ ਦੀਆਂ ਜਿਹੜੀਆਂ ਲੇਅਰਾਂ ਨੇ ਉਹਨਾਂ ਨੂੰ ਖੋਲ੍ਹਾਂਗੇ। ਜਿਹੜੇ ਜ਼ਿਆਦਾ ਥੱਲੇ ਲੇਅਰਾਂ ਰਹਿ ਜਾਂਦੀਆਂ ਨੇ ਉਹਨਾਂ ਨੂੰ ਆਪਾਂ ਛੋਟਾ ਸਾਈਜ਼ ਹੋ ਜਾਂਦਾ, ਆਪਾਂ ਉਹਨਾਂ ਨੂੰ ਉੱਦਾਂ ਹੀ ਰਹਿਣ ਦੇਵਾਂਗੇ। ਅਤੇ ਮੋਟੀਆਂ ਮੋਟੀਆਂ ਜਿਹੜੀਆਂ ਪਰਤਾਂ ਨੇ ਉਹਨਾਂ ਨੂੰ ਆਪਾਂ ਨੇ ਖੋਲ੍ਹ ਲਿਆ। ਅਤੇ ਖੋਲ੍ਹਣ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਇੱਕ ਪਾਸੇ ਕੌਲੀ ਦੇ ਵਿੱਚ ਕੱਢ ਕੇ ਰੱਖ ਲਿਆ ਸੀ। ਅਤੇ ਦੋ ਪਿਆਜ਼ ਮੈਂ ਮੀਡੀਅਮ ਸਾਈਜ਼ ਦੇ ਲਏ ਨੇ। ਇਹਨਾਂ ਨੂੰ ਆਪਾਂ ਤੜਕੇ ਵਾਸਤੇ ਬਰੀਕ ਬਰੀਕ ਕੱਟਾਂਗੇ। ਜੇਕਰ ਤੁਸੀਂ ਹੱਥ ਨਾਲ ਕੱਟਣਾ ਚਾਹੋ ਤਾਂ ਹੱਥ ਨਾਲ ਕੱਟ ਸਕਦੇ ਹੋ, ਜੇਕਰ ਤੁਹਾਡੇ ਕੋਲ ਚੌਪਰ ਹੋਵੇ ਤਾਂ ਚੌਪਰ ਦੇ ਵਿੱਚ ਵੀ ਚੌਪ ਕਰ ਸਕਦੇ ਹੋ। ਜੇ ਮਿਕਸੀ ਦੇ ਵਿੱਚ ਗ੍ਰਾਈਂਡ ਕਰਨਾ ਚਾਹੋ ਤਾਂ ਤੁਸੀਂ ਮਿਕਸੀ ਦੇ ਵਿੱਚ ਵੀ ਗ੍ਰਾਈਂਡ ਕਰ ਸਕਦੇ ਹੋ। ਆਪਾਂ ਨੇ ਇਹਨਾਂ ਨੂੰ ਚਾਕੂ ਦੇ ਨਾਲ ਹੀ ਬਰੀਕ ਬਰੀਕ ਕੱਟ ਲਿਆ ਏ।
ਤੇ ਦੇਖੋ ਤੁਸੀਂ, ਇਹ ਸਾਰੇ ਪਿਆਜ਼ ਨੇ ਜਿਹੜੇ ਇਹ ਆਪਾਂ ਨੇ ਇਸੇ ਤਰ੍ਹਾਂ ਕੱਟ ਕੇ ਰੱਖ ਲੈਣੇ ਨੇ ਤੇ ਆਪਣੇ ਦੋਨੇ ਤਰ੍ਹਾਂ ਦੇ ਪਿਆਜ਼ ਨੇ ਜਿਹੜੇ ਆਪਾਂ ਨੇ ਕੱਟ ਲਏ ਨੇ। ਬਾਹਰ ਜੇਕਰ ਤੁਹਾਨੂੰ ਖੜਕਾ ਸੁਣ ਰਿਹਾ ਹੋਵੇ, ਗ੍ਰਾਈਂਡਰ ਚੱਲ ਰਿਹਾ ਬਾਹਰ, ਡਰਿੱਲ ਸੌਰੀ, ਉਹਦਾ ਖੜਕਾ ਜਿਹੜਾ ਤੁਹਾਨੂੰ ਸੁਣ ਰਿਹਾ। ਤੇ ਦੋ ਆਪਾਂ ਨੇ ਟਮਾਟਰ ਲਏ ਨੇ, ਤਿੰਨ ਹਰੀਆਂ ਮਿਰਚਾਂ ਲਿੱਤੀਆਂ ਨੇ ਤੇ ਅੱਧਾ ਇੰਚ ਟੁਕੜਾ ਆਪਾਂ ਨੇ ਅਦਰਕ ਦਾ ਲਿਆ ਏ। ਟਮਾਟਰ ਆਪਾਂ ਨੇ ਧੋ ਕੇ ਲਏ ਸੀਗੇ। ਟਮਾਟਰ ਦਾ ਜਿਹੜਾ ਉੱਪਰਲਾ ਡੰਡੀ ਵਾਲਾ ਪਾਰਟ ਹੁੰਦਾ ਹੈ, ਆਪਾਂ ਨੇ ਕੱਟ ਲਿਆ ਏ ਤੇ ਇਹਨਾਂ ਦੀ ਆਪਾਂ ਨੇ ਮਿਕਸੀ ਦੇ ਵਿੱਚ ਪੀਸ ਕੇ ਪਿਊਰੀ ਬਣਾ ਕੇ ਰੱਖ ਲੈਣੀ ਆ। ਟਮਾਟਰ ਨੇ ਜਿਹੜੇ ਤੁਸੀਂ ਵੱਧ ਘੱਟ ਆਪਣੇ ਹਿਸਾਬ ਨਾਲ ਵੀ ਲੈ ਸਕਦੇ ਹੋ। ਤੇ ਮਿਰਚਾਂ ਨੇ ਜਿਹੜੀਆਂ ਇਹ ਵੀ ਆਪਾਂ ਨੇ ਪਾ ਲਈਆਂ ਨੇ, ਇਹਨਾਂ ਨੂੰ ਵੀ ਆਪਾਂ ਨਾਲ ਹੀ ਮਿਕਸੀ ਦੇ ਵਿੱਚ ਗ੍ਰਾਈਂਡ ਕਰਾਂਗੇ। ਤੇ ਨਾਲ ਜਿਹੜਾ ਆਪਾਂ ਅਦਰਕ ਲਿਆ ਸੀ, ਉਹਨੂੰ ਵੀ ਆਪਾਂ ਨੇ ਇਸੇ ਤਰ੍ਹਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲੈਣਾ। ਕੱਟ ਕੇ ਆਪਾਂ ਇਹਨਾਂ ਨੂੰ ਮਿਕਸੀ ਦੇ ਵਿੱਚ ਪੀਸਾਂਗੇ। ਤੇ ਡੰਡੀਆਂ ਨੇ ਜਿਹੜੀਆਂ ਇਹ ਮੇਰੇ ਹੱਥ ਵਿੱਚ ਸੀਗੀਆਂ ਤੇ ਹੁਣ ਆਪਾਂ ਨੇ ਇਹਨਾਂ ਨੂੰ ਸੁੱਟ ਦੇਣਾ। ਇਸੇ ਤਰ੍ਹਾਂ ਹੁਣ ਆਪਾਂ ਇਹ ਜਿਹੜਾ ਆਪਣੇ ਟਮਾਟਰ ਨੇ ਇਹ ਵੀ ਤਿਆਰ ਕਰ ਲਏ ਨੇ। ਹੁਣ ਆਪਾਂ ਇਹਨਾਂ ਨੂੰ ਮਿਕਸੀ ਦੇ ਵਿੱਚ ਪੀਸ ਕੇ ਰੱਖ ਲਵਾਂਗੇ ਪਿਊਰੀ ਵਾਸਤੇ। ਇਹ ਜਿਹੜੀ ਰੈਸਪੀ ਹੈ, ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰ ਤੁਸੀਂ ਇਹਨੂੰ ਘਰ ਵਿੱਚ ਜ਼ਰੂਰ ਟਰਾਈ ਕਰਿਓ। ਰੈਸਟੋ ਜੇਕਰ ਤੁਸੀਂ ਇਹਨੂੰ ਇੱਕ ਵਾਰ ਘਰੇ ਬਣਾ ਕੇ ਖਾਓਗੇ ਤਾਂ ਤੁਸੀਂ ਰੈਸਟੋਰੈਂਟ ਰੈਸਟੋਰੈਂਟ ਵਿੱਚ ਜਾ ਕੇ ਇਹਦੀ ਡਿਮਾਂਡ ਨਹੀਂ ਕਰੋਗੇ। ਤੇ ਹੁਣ ਆਪਾਂ ਤੜਕੇ ਦੇ ਲਈ ਇੱਕ ਕੜਾਹੀ ਲੈ ਲਈ ਆ। ਕੜਾਹੀ ਦੇ ਵਿੱਚ ਮੈਂ ਦੋ ਵੱਡੀਆਂ ਕੜਛੀਆਂ ਨੇ ਜਿਹੜੀਆਂ ਤੇਲ ਦੀਆਂ ਲਈਆਂ ਨੇ। ਤੇਲ ਆਪਣਾ ਗਰਮ ਹੋ ਗਿਆ। ਇਹ ਆਪਾਂ ਨੇ ਰਿਫਾਈਨਡ ਆਇਲ ਲਿਆ, ਤੁਸੀਂ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਭਿੰਡੀਆਂ ਨੂੰ ਪੰਜ ਤੋਂ ਸੱਤ ਮਿੰਟ ਤੱਕ ਪਕਾਵਾਂਗੇ। ਜਿਹੜੀਆਂ ਆਪਣੀਆਂ ਭਿੰਡੀਆਂ ਸੀਗੀਆਂ, ਇਹ ਬਿਲਕੁਲ ਕੱਚੀਆਂ ਸੀਗੀਆਂ। ਆਪਾਂ ਨੇ ਇਹਨਾਂ ਨੂੰ ਹਲਕਾ ਜਿਹਾ ਸੌਫਟ ਹੋਣ ਤੱਕ ਹੀ ਪਕਾਉਣਾ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਿਆਜ਼ ਨੇ ਜਿਹੜੇ ਆਪਣੇ ਲੇਅਰਾਂ ਕੱਢ ਕੇ ਰੱਖੇ ਹੋਏ ਨੇ, ਉਹ ਐਡ ਕਰ ਦੇਣੇ ਨੇ। ਤੇ ਦੇਖੋ, ਆਪਣੀਆਂ ਭਿੰਡੀਆਂ ਨੇ ਜਿਹੜੀਆਂ ਇਹ ਪੱਕਣੀਆਂ ਸਟਾਰਟ ਹੋ ਗਈਆਂ ਨੇ। ਤੇਲ ਆ ਜਿਹੜਾ ਆਪਣਾ ਰਿੱਝਣ ਲੱਗ ਗਿਆ ਏ। ਤੇ ਇਹਨਾਂ ਨੂੰ ਵੀ ਆਪਾਂ ਹਲਕਾ ਪਿੰਕ ਹੋਣ ਤੱਕ ਭੁੰਨਾਂਗੇ। ਜਦੋਂ ਤੱਕ ਆਪਣੀਆਂ ਭਿੰਡੀਆਂ ਨੇ ਜਿਹੜੀਆਂ ਸੌਫਟ ਹੋ ਜਾਂਦੀਆਂ ਨੇ, ਉਦੋਂ ਤੱਕ ਆਪਾਂ ਨੇ ਇਹਨਾਂ ਨੂੰ ਭੁੰਨਦੇ ਰਹਿਣਾ। ਤੇ ਦੇਖੋ, ਆਪਣੀਆਂ ਭਿੰਡੀਆਂ ਨੇ ਜਿਹੜੀਆਂ ਰਿੱਝ ਰਹੀਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਣਾ ਝਰਨੀ ਦੇ ਨਾਲ। ਆਪਾਂ ਨੇ ਜ਼ਿਆਦਾ ਭਿੰਡੀਆਂ ਨੂੰ ਨਹੀਂ ਪਕਾਉਣਾ ਹੈਗਾ, ਕਿਉਂਕਿ ਬਾਅਦ ਵਿੱਚ ਆਪਾਂ ਤੜਕਾ ਲਾਵਾਂਗੇ ਤਾਂ ਉਹਦੇ ਵਿੱਚ ਵੀ ਇਹ ਪੱਕਣਗੀਆਂ। ਇਸ ਕਰਕੇ ਆਪਾਂ ਨੇ ਇਹਨਾਂ ਨੂੰ ਹਲਕੀਆਂ ਹੀ ਸੌਫਟ ਰੱਖਣਾ ਹੈ। ਤੇ ਹੁਣ ਆਪਾਂ ਨੇ ਇਹਨੂੰ ਇੱਕ ਪਾਸੇ ਇੱਕ ਥਾਲ ਦੇ ਵਿੱਚ ਕੱਢ ਲਿਆ ਏ। ਤੇ ਜਿਹੜਾ ਆਪਣਾ ਬਾਕੀ ਬਚਦਾ ਤੇਲ ਆ, ਉਹਦੇ ਵਿੱਚ ਹੀ ਆਪਾਂ ਜਿਹੜਾ ਭਿੰਡੀਆਂ ਦਾ ਤੜਕਾ ਏ ਉਹ ਤਿਆਰ ਕਰਾਂਗੇ।
ਤੇਲ ਆ ਜਿਹੜਾ ਪਿੱਛੇ ਥੋੜ੍ਹਾ ਹੀ ਬਚਿਆ ਏ, ਆਪਾਂ ਨੇ ਇਹਦੇ ਵਿੱਚ ਹੀ ਸਾਰਾ ਜਿਹੜਾ ਆਪਣਾ ਤੜਕਾ ਹੈ ਭੁੰਨ ਲੈਣਾ। ਦੇਖੋ, ਭਿੰਡੀਆਂ ਤੇ ਪਿਆਜ਼ ਨੇ ਜਿਹੜੇ ਆਪਣੇ ਉਹ ਭੁੰਨ ਹੋ ਗਏ ਨੇ। ਅਤੇ ਹੁਣ ਆਪਾਂ ਤੇਲ ਦੇ ਵਿੱਚ ਇੱਕ ਚਮਚਾ ਜਿਹੜਾ ਜੀਰੇ ਦਾ ਲਿੱਤਾ ਅਤੇ ਨਾਲ ਹੀ ਆਪਾਂ ਨੇ ਜਿਹੜੇ ਕੱਟੇ ਕੇ ਰੱਖੇ ਹੋਏ ਸੀ ਪਿਆਜ਼ ਉਹ ਪਾ ਲਏ ਨੇ। ਪਿਆਜ਼ਾਂ ਨੂੰ ਹੁਣ ਆਪਾਂ ਹਲਕੇ ਬਰਾਊਨ ਹੋਣ ਤੱਕ ਭੁੰਨਾਂਗੇ। ਇਹਨਾਂ ਨੂੰ ਜ਼ਿਆਦਾ ਆਪਾਂ ਨੇ ਨਹੀਂ ਭੁੰਨਣਾ ਹੈਗਾ, ਹਲਕੇ ਜਿਹੇ ਸੋਫਟ ਕਰਾਂਗੇ। ਅਤੇ ਦੇਖੋ, ਪਿਆਜ਼ ਨੇ ਜਿਹੜੇ ਆਪਣੇ ਆਪਾਂ ਚੰਗੀ ਤਰ੍ਹਾਂ ਹਿਲਾ ਲਏ ਨੇ। ਅਤੇ ਹੁਣ ਆਪਾਂ ਜਿਹੜੇ ਇਹਦੇ ਵਿੱਚ ਮਸਾਲੇ ਪਾਉਣੇ ਨੇ ਉਹ ਤਿਆਰ ਕਰ ਲੈਂਦੇ ਹਾਂ। ਮਸਾਲੇ ਨੇ ਜਿਹੜੇ ਉਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਘੋਲ ਕੇ ਪਾਵਾਂਗੇ। ਇਹਦੇ ਲਈ ਆਪਾਂ ਨੇ ਇੱਕ ਚਮਚਾ ਹਲਦੀ ਦਾ ਲਿਆ, ਇੱਕ ਚਮਚਾ ਹੀ ਆਪਾਂ ਨੇ ਇਹਦੇ ਵਿੱਚ ਨੂਣ ਪਾਇਆ। ਅਤੇ ਆਪਾਂ ਇਹਦੇ ਵਿੱਚ ਅੱਧੇ ਤੋਂ ਵੀ ਚਮਚੇ ਦਾ ਚੌਥਾ ਕੁ ਹਿੱਸਾ ਕਹਿ ਲਓ ਲਾਲ ਮਿਰਚ ਲਈ ਆ, ਇੱਕ ਚਮਚਾ ਆਪਾਂ ਅਮਚੂਰ ਪਾਊਡਰ ਪਾਇਆ ਅਤੇ ਦੋ ਚਮਚੇ ਆਪਾਂ ਧਨੀਏ ਪਾਊਡਰ ਦੇ ਲਵਾਂਗੇ। ਲਾਲ ਮਿਰਚ ਆ ਜਿਹੜੀ ਆਪਾਂ ਨੇ ਘੱਟ ਇਸ ਕਰਕੇ ਲਈ ਆ ਕਿਉਂਕਿ ਆਪਾਂ ਨੇ ਪਿਊਰੀ ਦੇ ਵਿੱਚ ਵੀ ਤਿੰਨ ਮਿਰਚਾਂ ਨੇ ਜਿਹੜੀਆਂ ਉਹ ਪੀਸ ਲਈਆਂ ਸੀ। ਅਤੇ ਹੁਣ ਆਪਾਂ ਇੱਕ ਚਮਚਾ ਜਿਹੜਾ ਕਸ਼ਮੀਰੀ ਲਾਲ ਮਿਰਚ ਦਾ ਪਾਇਆ, ਇਹਦੇ ਨਾਲ ਕਲਰ ਆ ਕਿ ਜਿਹੜਾ ਰੈਸਪੀ ਦਾ ਉਹ ਬਹੁਤ ਵਧੀਆ ਆਊਗਾ। ਇਹ ਆਪਾਂ ਨੇ ਪਾਣੀ ਦੇ ਵਿੱਚ ਮਸਾਲੇ ਨੇ ਜਿਹੜੇ ਘੋਲ ਕੇ ਇਸ ਕਰਕੇ ਪਾਉਣੇ ਨੇ ਤਾਂ ਕਿ ਜਿਹੜੇ ਮਸਾਲੇ ਨੇ ਆਪਣੇ ਥੱਲੇ ਨਾ ਲੱਗਣ ਅਤੇ ਰੈਸਪੀ ਦਾ ਜਿਹੜਾ ਕਲਰ ਆ ਉਹ ਵੀ ਖਰਾਬ ਨਾ ਹੋਵੇ। ਇਹਦੇ ਨਾਲ ਕੀ ਹੈ ਕਿ ਰੈਸਪੀ ਦਾ ਜਿਹੜਾ ਕਲਰ ਅਤੇ ਟੈਕਸਚਰ ਆ ਦੋਨੇ ਬਹੁਤ ਵਧੀਆ ਆਉਂਦੇ ਨੇ। ਅਤੇ ਹੁਣ ਆਪਾਂ ਨੇ ਥੋੜ੍ਹਾ ਜਿਹਾ ਹੋਰ ਪਾਣੀ ਇਹਦੇ ਵਿੱਚ ਐਡ ਕਰ ਲਿਆ ਸੀਗਾ। ਇੱਕ ਪਾਸੇ ਹੁਣ ਆਪਾਂ ਘੋਲ ਨੂੰ ਤਿਆਰ ਕਰਕੇ ਰੱਖ ਲਿਆ ਏ ਅਤੇ ਇੱਧਰ ਆਪਣੇ ਪਿਆਜ਼ ਨੇ ਜਿਹੜੇ ਉਹ ਵੀ ਹਲਕੇ ਹਲਕੇ ਬਰਾਊਨ ਹੋਣੇ ਸ਼ੁਰੂ ਹੋ ਗਏ ਨੇ। ਅਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਦੀ ਪਿਊਰੀ ਪਾ ਦਾਂਗੇ। ਟਮਾਟਰ ਦੀ ਪਿਊਰੀ ਤੋਂ ਪਾ ਕੇ ਆਪਾਂ ਨੇ ਇੱਕ ਤੋਂ ਦੋ ਕੁ ਮਿੰਟ ਆਪਾਂ ਨੇ ਇਹਨੂੰ ਹਿਲਾ ਲੈਣਾ। ਉਸ ਤੋਂ ਬਾਅਦ ਜਿਹੜੇ ਆਪਣੇ ਮਸਾਲੇ ਨੇ ਜਿਹੜੇ ਘੋਲ ਕੇ ਰੱਖੇ ਹੋਏ ਨੇ ਆਪਾਂ ਉਹਨਾਂ ਨੂੰ ਐਡ ਕਰ ਦੇਵਾਂਗੇ। ਅਤੇ ਹੁਣ ਆਪਾਂ ਨੇ ਮਸਾਲੇ ਨੇ ਜਿਹੜੇ ਉਹਨਾਂ ਨੂੰ ਵੀ ਪਾ ਲਿਆ ਹੈ ਅਤੇ ਆਪਾਂ ਨੇ ਮਸਾਲਿਆਂ ਵਾਲੀ ਕੌਲੀ ਅਤੇ ਪਿਊਰੀ ਵਾਲਾ ਜਿਹੜਾ ਕੱਪ ਸੀਗਾ ਮਿਕਸੀ ਦਾ ਉਹ ਧੋ ਕੇ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਐਡ ਕਰ ਦੇਣਾ ਤਾਂ ਕਿ ਜਿਹੜੇ ਮਸਾਲੇ ਨੇ ਆਪਣੇ ਥੱਲੇ ਨਾ ਲੱਗਣ। ਇਸ ਤਰ੍ਹਾਂ ਮਸਾਲੇ ਜੇਕਰ ਆਪਾਂ ਘੋਲ ਕੇ ਪਾਉਂਦੇ ਹਾਂ, ਇਹਦੇ ਨਾਲ ਸਬਜ਼ੀ ਦਾ ਟੈਕਸਚਰ ਬਹੁਤ ਵਧੀਆ ਹੋ ਜਾਂਦਾ ਅਤੇ ਰੰਗ ਵੀ ਬਹੁਤ ਵਧੀਆ ਬਰਕਰਾਰ ਰਹਿੰਦਾ, ਜੋ ਕਿ ਦੇਖਣ ਵਿੱਚ ਵੀ ਬਹੁਤ ਸੋਹਣਾ ਲੱਗਦਾ। ਤੁਹਾਡੇ ਕੋਲ ਜੇਕਰ ਕਰੀਮ ਅਵੇਲੇਬਲ ਹੋਵੇ ਤਾਂ ਤੁਸੀਂ ਇਹਦੇ ਵਿੱਚ ਫਰੈਸ਼ ਕਰੀਮ ਵੀ ਪਾ ਸਕਦੇ ਹੋ ਜਾਂ ਬਾਜ਼ਾਰ ਵਾਲੀ ਕਰੀਮ ਵੀ ਲੈ ਸਕਦੇ ਹੋ। ਜੇਕਰ ਨਹੀਂ ਵੀ ਹੈਗੀ ਤਾਂ ਤੁਸੀਂ ਇਹਦੇ ਵਿੱਚ ਸਕਿੱਪ ਵੀ ਕਰ ਸਕਦੇ ਹੋ ਕਰੀਮ। ਜੇਕਰ ਦਹੀਂ ਪਾਉਣਾ ਚਾਹੋ ਤਾਂ ਤੁਸੀਂ ਦੋ ਚਮਚੇ ਦਹੀਂ ਦੇ ਵੀ ਐਡ ਕਰ ਸਕਦੇ ਹੋ। ਆਪਣੇ ਕੋਲ ਫਰੈਸ਼ ਕਰੀਮ ਸੀਗੀ, ਆਪਾਂ ਨੇ ਇਹਦਾ ਇੱਕ ਵੱਡਾ ਚਮਚਾ ਪਾ ਲਿਆ ਹੈ ਅਤੇ ਨਾਲ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਰਹਾਂਗੇ ਅਤੇ ਜਦੋਂ ਤੱਕ ਇਹਦਾ ਟੈਕਸਚਰ ਹੈ ਜਿਹੜਾ ਕਰੀਮੀ ਜਿਹਾ ਨਾ ਹੋ ਜਾਵੇ। ਅਤੇ ਹੁਣ ਆਪਾਂ ਇਹਨੂੰ ਇੱਕ ਤੋਂ ਡੇਢ ਕੁ ਮਿੰਟ ਢੱਕ ਕੇ ਪਕਾਵਾਂਗੇ ਤਾਂ ਕਿ ਜਿਹੜਾ ਆਪਣਾ ਮਸਾਲਾ ਹੈ ਜਿਹੜਾ ਆਇਲ ਰਿਲੀਜ਼ ਕਰ ਦੇਵੇ।
ਤੇ ਦੇਖੋ, ਮਸਾਲੇ ਨੇ ਆਪਣੇ ਨੇ ਤੇਲ ਆ ਜਿਹੜਾ ਛੱਡਣਾ ਸ਼ੁਰੂ ਕਰ ਦਿੱਤਾ ਏ। ਤੇ ਹੁਣ ਆਪਾਂ ਨੇ ਭਿੰਡੀਆਂ ਨੇ ਜਿਹੜੀਆਂ ਉਹ ਇਹਦੇ ਵਿੱਚ ਐਡ ਕਰ ਦੇਣੀਆਂ ਨੇ। ਜੇਕਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਮੇਰੀ ਰੈਸਪੀ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਨਾਲ ਹੀ ਮੈਨੂੰ ਦੱਸਿਓ ਕਿ ਤੁਹਾਨੂੰ ਮੇਰੀ ਰੈਸਪੀ ਆ ਜਿਹੜੀ ਇਹ ਕਿੱਦਾਂ ਦੀ ਲੱਗੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਜਿਹੜੀਆਂ ਇਹ ਆਪਾਂ ਰੈਸਪੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਇਹ ਆਪਾਂ ਹਫਤੇ ਵਿੱਚ ਤਿੰਨ ਦਿਨ ਸ਼ੇਅਰ ਕਰਦੇ ਹਾਂ, ਬੁੱਧਵਾਰ, ਸ਼ਨੀਵਾਰ ਤੇ ਐਤਵਾਰ। ਤਿੰਨ ਰੈਸਪੀਆਂ ਨੇ ਜਿਹੜੀਆਂ ਆਪਣੀਆਂ ਹਫਤੇ ਦੇ ਵਿੱਚ ਜ਼ਰੂਰ ਆਉਂਦੀਆਂ ਨੇ। ਜਿਹੜੇ ਮੇਰੀਆਂ ਰੈਸਪੀਆਂ ਦੇਖਣਾ ਚਾਹੁੰਦੇ ਨੇ, ਉਹ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਤੇ ਦੇਖੋ, ਆਪਣੀ ਰੈਸਪੀ ਆ ਜਿਹੜੀ ਭਿੰਡੀ ਦੋ ਪਿਆਜ਼ਾਂ ਦੀ, ਉਹ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਇਹਨੂੰ ਰੋਟੀ ਨਾਲ, ਪਰਾਂਠੇ ਨਾਲ, ਜਿਹਦੇ ਨਾਲ ਵੀ ਤੁਹਾਡਾ ਦਿਲ ਕਰੇ ਉਹਨਾਂ ਆਪਾਂ ਸਰਵ ਕਰਾਂਗੇ। ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਨੂੰ ਇੰਨਾ ਪਿਆਰ ਦਿੱਤਾ ਤੇ ਤੁਸੀਂ ਮੇਰੀਆਂ ਵੀਡੀਓ ਦੇਖਦੇ ਹੋ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਸੇ ਤਰ੍ਹਾਂ ਹੀ ਮੇਰੀਆਂ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ ਤੇ ਨਾਲ ਹੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀ ਹੈ ਜਿਹੜੀ ਕਿੱਦਾਂ ਦੀ ਲੱਗੀ ਤੇ ਤੁਸੀਂ ਕਿਹੜੇ ਸ਼ਹਿਰ ਤੋਂ ਮੇਰੀ ਰੈਸਪੀ ਹੈ ਜਿਹੜੀ ਦੇਖ ਰਹੇ ਹੋ। ਵੀਡੀਓ ਦੇਖਣ ਲਈ।